ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਮੋਟਰਸਾਈਕਲ ਸਵਾਰ ਮੰਜੀ ਸਾਹਿਬ ਨੇੜੇ ਹੋਏ ਹਾਦਸਾਗ੍ਰਸਤ। ਮੌਕੇ ਤੇ ਪਹੁੰਚੇ ਐਸਐਸਐਫ ਦੀ ਟੀਮ ਨੇ ਦੇਖਿਆ ਕਿ ਇੱਕ ਮਿਲਕ ਕੈਂਟਰ ਟਾਇਰ ਖਰਾਬ ਹੋਣ ਦੇ ਕਾਰਨ ਰੋਡ ਤੇ ਖੜੇ ਨੂੰ ਦਸ ਮਿੰਟ ਹੋਏ ਸੀ ਕਿ ਉਸ ਪਿੱਛੇ ਆ ਰਹੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਦੁੱਧ ਕੈਂਟਰ ਨੂੰ ਪਿੱਛੋਂ ਤੋਂ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਇੱਕ ਦੇ ਸਿਰ 'ਚ ਸੱਟਾਂ ਲੱਗੀਆਂ ਹਨ।
ਹਾਂਜੀ, ਤੁਹਾਡਾ?
ਅਰਮਾਨ।
ਅੱਛਾ, ਕੀ ਹਾਦਸਾ ਹੋਇਆ?
ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਸੀਗੇ, ਰਸਤੇ 'ਚ ਧੁੰਦ ਜ਼ਿਆਦਾ ਸੀਗੀ, ਟਰੱਕ ਖੜ੍ਹਿਆ ਸੀਗਾ, ਖੜ੍ਹੇ ਟਰੱਕ 'ਚ ਵੱਜ ਗਏ ਸੀਗੇ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ ਸੀਗੇ। ਇਹ ਮੇਰਾ ਭਰਾ ਹੈ, ਇਹਨੇ ਲਿਫਟ ਲਿੱਤੀ ਸੀਗੀ, ਬਾਹਰੋਂ ਆਇਆ ਇਹ ਮੱਥਾ ਟੇਕਣ।
ਬਾ- ਬਾਹਰੋਂ ਕਿਤੋਂ ਵਿਦੇਸ਼ ਤੋਂ ਆਇਆ ਹੈ?
ਨਹੀਂ, ਯੂਪੀ ਤੋਂ ਆਇਆ ਸੀਗਾ।
ਅੱਛਾ,
ਹਾਂਜੀ, ਪਿੰਡੋਂ ਆਇਆ।
ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਵਾਪਸ ਵਾਪਸ ਜਾ ਰਹੇ ਸੀ ਜਾਂ ਚੱਲ?
ਹਾਂਜੀ, ਵਾਪਸ ਵਾਪਸ ਜਾ ਰਹੇ ਸੀਗੇ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਇਸ਼ਾਨ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਸਤਾਰਾਂ ਸਾਲ।
ਕਿੱਦਾਂ ਹੁਣ ਇਹ ਹਾਲਤ?
ਸੀਰੀਅਸ ਹੀ ਹੈ ਹਾਲੇ।
ਤੇ ਬਾਕੀ ਜਿਹੜੇ ਸੀਗੇ ਦੋ, ਉਹਨਾਂ ਦੀ?
ਇੱਕ ਐਕਸਪਾਇਰ ਹੋ ਗਿਆ, ਇੱਕ ਦੇ ਟੰਗ 'ਚ ਫਰੈਕਚਰ ਆ।
ਤੁਹਾਡੇ ਭਰਾ ਨੇ ਲਿਫਟ ਲਈ ਸੀਗੀ?
ਹਾਂਜੀ, ਲਿਫਟ ਲਿੱਤੀ ਸੀਗੀ ਇਹਨੇ।
ਉਹ ਮੁੰਡਾ ਪਤਾ ਕੌਣ ਹੈ?
ਜਾਣਦੇ ਤਾਂ ਨਹੀਂ ਹੈ ਨਹੀਂ ਸਰ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਜੀ ਅਨਮੋਲ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਦਾ।
ਅੱਛਾ, ਕੀ ਹਾਦਸਾ ਹੋਇਆ ਬੇਟੇ?
ਅੰਕਲ ਜੀ, ਅਸੀਂ ਤਿੰਨ ਬਾਈਕ ਤੋਂ ਆ ਰਹੇ ਸੀਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ, ਅਤੇ ਉੱਥੋਂ ਆਪਾਂ ਆ ਰਹੇ ਸੀਗੇ ਅਤੇ ਧੁੰਦ ਸੀਗੀ। ਜਿਹੜਾ ਬਾਈਕ ਚਲਾ ਰਿਹਾ ਸੀਗਾ ਪਵਨ ਨਾਮ ਦਾ ਜਿਹੜਾ ਮੁੰਡਾ ਵਾ, ਉਹਨੂੰ ਟਰੱਕ ਦਿਖਿਆ ਨਹੀਂ, ਉਹ ਤੇਜ਼ੀ 'ਚ ਸੀਗਾ, ਉਹਨੇ ਟਰੱਕ 'ਚ ਮਾਰਿਆ। ਉਸ ਤੋਂ ਬਾਅਦ ਮੈਂ ਮਤਲਬ ਡਿੱਗ ਗਿਆ, ਫਿਰ ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਫਿਰ ਜਦ ਮੈਨੂੰ ਹੋਸ਼ ਆਇਆ, ਮੈਂ ਦੇਖਿਆ, ਮੈਂ ਫਿਰ ਐਂਬੂਲੈਂਸ 'ਚ ਸੀਗਾ, ਫਿਰ ਮੈਨੂੰ ਹੋਸਪਿਟਲ ਲੈ ਕੇ ਆਏ ਆ।
ਮੁੰਡਾ ਕੌਣ ਸੀ? ਡੈਥ ਵੀ ਹੋਈ ਹੈ ਕਿਸੇ ਦੀ?
ਹਾਂਜੀ, ਦੱਸ ਰਹੇ ਆ ਕਿ ਪਵਨ ਜਿਹੜਾ ਸੀਗਾ ਉਹਦੀ ਡੈਥ ਹੋ ਗਈ ਹੈ।
ਤੁਹਾਡਾ ਦੋਸਤ ਆ ਉਹ?
ਹਾਂਜੀ।
ਉਹ ਕਿੱਥੋਂ ਦਾ ਰਹਿਣ ਵਾਲਾ ਸੀ? ਲੁਧਿਆਣੇ ਦਾ ਰਹਿਣ ਵਾਲਾ ਸੀ ਬੇਟੇ ਉਹ?
ਹਾਂਜੀ।
ਕਿੰਨੀ ਕੁ ਉਮਰ ਦਾ ਸੀ?
ਅਠਾਰਾਂ ਸਾਲ ਦਾ ਸੀਗਾ ਜੀ।
ਇਹ ਧੁੰਦ ਕਰਕੇ ਹੋਇਆ?
ਹਾਂਜੀ।
ਸਰ, ਇੱਕ ਐਕਸੀਡੈਂਟ ਦਾ ਮਾਮਲਾ ਹੋਇਆ, ਸਰ ਕੀ ਮਾਮਲਾ ਹੋਇਆ?
ਇਹ ਨਾ ਜੀ ਅੱਜ ਐਸਐਸਐਫ ਟੀਮ ਨੂੰ ਸੱਤ ਵੱਜ ਕੇ ਪੈਂਤੀ ਕੁ ਮਿੰਟ ਤੇ ਅਠੱਤੀ ਮਿੰਟ ਤੇ ਸਾਨੂੰ ਇੱਕ ਮੈਸੇਜ ਆਇਆ ਸੀਗਾ ਕੰਟਰੋਲ ਤੋਂ, ਖੰਨਾ ਤੋਂ, ਤੇ ਵੀ ਇੱਕ ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਵੀ ਟਰੱਕ ਦੇ ਵਿੱਚ ਪਿੱਛੋਂ ਮੋਟਰਸਾਈਕਲ ਵੱਜਿਆ ਜੀ। ਮੰਜੀ ਸਾਹਿਬ ਜੋਰਾਵਰ ਫਤਿਹ ਸਿੰਘ ਜਿਹੜਾ ਸਕੂਲ ਆ ਆਪਣਾ, ਉਹਦੇ ਸਾਹਮਣੇ ਟਰੱਕ ਦਾ ਦੁੱਧ ਦਾ ਟੈਂਕਰ ਸੀ ਖਰਾਬ ਹੋਇਆ ਖੜਾ, ਖੜੇ ਸੀ ਕਹਿੰਦੇ ਦਸ ਮਿੰਟ ਹੋਏ ਸੀ, ਜਿਵੇਂ ਸਾਨੂੰ ਦੱਸਿਆ ਜੀ ਲੋਕਾਂ ਨੇ।
ਤੇ ਇਹ ਫਤਿਹਗੜ੍ਹ ਸਾਹਿਬ ਤੋਂ ਬੱਚੇ ਆ ਰਹੇ ਸੀਗੇ ਤਿੰਨ, ਲੁਧਿਆਣੇ ਦੇ ਸੀਗੇ, ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਸੀ ਬਹੁਤ, ਉਹ ਖੜੇ ਟੈਂਕਰ ਦੇ ਵਿੱਚ ਪਿੱਛੋਂ ਵੱਜੇ ਜੀ। ਅਸੀਂ ਮਿੰਟੋ ਮਿੰਟੀ ਐਂਬੂਲੈਂਸ ਨੂੰ ਕਾਲ ਕਰਕੇ ਐਂਬੂਲੈਂਸ ਬੁਲਾਈ। ਐਂਬੂਲੈਂਸ ਦੇ ਵਿੱਚੋਂ ਜਦੋਂ ਸਿਵਲ ਹਸਪੀਟਲ ਲਈ ਜਾ ਰਹੇ ਸੀ ਤੇ ਉੱਥੇ ਜਾ ਕੇ ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ, ਪਵਨ ਕੁਮਾਰ ਦੀ, ਤੇ ਇੱਕ ਨਾਲ ਦਾ ਹੋਰ ਸੀਰੀਅਸ ਹੈ ਜੀ ਥੋੜ੍ਹਾ ਜਿਹਾ, ਉਹਦੇ ਵੀ ਸਿਰ ਦੇ ਵਿੱਚ ਸੱਟ ਹੈ, ਤੇ ਇੱਕ ਮੁੰਡਾ ਠੀਕ ਹੈ ਜੀ।
ਤੇ ਕੀ ਵਾ- ਅਹ ਕਾਰਨ ਕੀ ਰਿਹਾ ਕਿ ਧੁੰਦ ਲੱਗਦਾ ਕਿ ਧੁੰਦ ਕਰਕੇ ਵਾਪਰਿਆ ਹਾਦਸਾ?
ਇਹ ਐਂ ਆ ਜੀ, ਪਹਿਲਾਂ ਤਾਂ ਧੁੰਦ ਸੁਬਾਹ ਹੈ ਨਹੀਂ ਸੀਗੀ, ਧੁੰਦ ਤਕਰੀਬਨ ਦਸ ਕੁ ਮਿੰਟ ਹੋਏ ਸੀਗੇ ਪਈ ਨੂੰ, ਜਿਵੇਂ ਅੱਠ ਕੁ ਵਜੇ ਦੇ ਕਰੀਬ ਸਾਢੇ ਕੁ ਸੱਤ ਧੁੰਦ ਪਈ ਹੈ, ਤੇ ਉਹ ਟੈਂਕਰ ਵੀ ਖਰਾਬ ਹੋਇਆ ਸੀਗਾ। ਅਚਾਨਕ ਜਾਣੀ ਪਿੱਛੋਂ ਆ ਕੇ ਮੁੰਡੇ ਬਹੁਤ ਤੇਜ਼ ਰਫ਼ਤਾਰ ਕਰਕੇ ਕੰਟਰੋਲ ਨਹੀਂ ਹੋਇਆ, ਮੋਟਰਸਾਈਕਲ ਵਿੱਚ ਵੱਜੇ ਜੀ।
ਜਿਹੜੇ ਵਾਹਨ ਚਾਲਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਹੱਥ ਪਰਾਂ ਕਰ।
ਇਹਨਾਂ ਨੂੰ ਤਾਂ ਜੀ ਇਹ ਆ ਵੀ ਅਸੀਂ ਤਾਂ ਰੋਜ਼ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਹਾਂ ਗੱਡੀ ਦੇ ਵਿੱਚ, ਜਿਵੇਂ ਰੋਡ ਤੇ ਟਰੱਕ ਖੜੇ ਨੇ, ਕੋਈ ਵੀ ਵਹੀਕਲ ਖਰਾਬ ਹੋਇਆ ਖੜਾ ਹਨਾ, ਵੀ ਇਹ ਰਿਫਲੈਕਟਰ ਲਾਓ ਵੱਧ ਤੋਂ ਵੱਧ ਪਿੱਛੇ, ਜਾਂ ਕੋਈ ਆਪਣੇ ਅਸੀਂ ਕੋਨਾਂ ਵਗੈਰਾ ਦਾ ਅਰੇਂਜਮੈਂਟ ਕਰਦੇ ਹਾਂ ਜੀ, ਜਾਂ ਅੱਗ ਬਾਲਦੇ ਹਾਂ ਅਸੀਂ ਆਪ ਵੀ ਆਲੇ ਦੁਆਲੇ ਨਾਲ ਕਹਿ ਕੇ ਉਹਨਾਂ ਨੂੰ ਮੁੰਡਿਆਂ ਨੂੰ ਜਿਹੜੇ ਡਰਾਈਵਰ ਹੁੰਦੇ ਨੇ ਵੀ ਗੱਡੀ ਜਲਦੀ ਤੋਂ ਜਲਦੀ ਰੋਡ ਤੋਂ ਸਾਈਡ ਤੇ ਕਰੀਦੀ ਆ। ਬਾਕੀ ਧੁੰਦ ਦੇ ਮੌਸਮ ਦੇ ਵਿੱਚ ਆਇਆ ਵੀ ਤਕਰੀਬਨ ਕਾਫੀ ਗੱਡੀਆਂ ਦੇ ਮਗਰ ਨਾ ਕੋਈ ਰਿਫਲੈਕਟਰ ਹੈ, ਜਿਵੇਂ ਸਰੀ ਵਾਲੀਆਂ ਗੱਡੀਆਂ ਜਾਂਦੀਆਂ ਨੇ, ਨਾ ਰਿਫਲੈਕਟਰ ਹੈ, ਨਾ ਕੋਈ ਪਾਰਕ ਲਾਈਟ ਹੈ। ਅਚਨਚੇਤ ਗੱਡੀਆਂ ਰੋਡ ਤੇ ਖਰਾਬ ਹੋ ਜਾਂਦੀਆਂ ਨੇ, ਜਿਹੜਾ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਧੁੰਦ ਜ਼ਿਆਦਾ ਪੈ ਰਹੀ ਹੈ ਜੀ।
ਤੇ ਸਰ, ਜਿਹੜੇ ਡੈਥ ਹੋਈ ਹੈ ਇੱਕ ਮੁੰਡੇ ਦੀ, ਕੋਈ ਪਹਿਚਾਣ ਹੋ ਪਾਈ ਹੈ?
ਹਾਂਜੀ, ਇਹਦਾ ਨਾਮ ਪਵਨ ਕੁਮਾਰ ਆ। ਵੀ ਅਸੀਂ ਇਹਨਾਂ ਦੇ ਇੱਕ ਫੋਨ ਤੋਂ ਕਾਲ ਕੀਤੀ ਸੀ ਇਹਦੇ ਘਰ, ਇਹਦੀ ਮੰਮੀ ਤੋਂ ਹੀ ਪਤਾ ਲੱਗਿਆ ਵੀ ਇਹ ਢੋਲੇਵਾਲ ਚੌਂਕ ਦਾ ਰਹਿਣ ਵਾਲਾ ਜੀ, ਤੇ ਇਹਦੀ ਡੈਥ ਹੋ ਗਈ ਜੀ ਹਸਪੀਟਲ ਆ ਕੇ।